ਲਓ ਜੀ, ਥੱਲੇ ਲੰਗਰ ਹਾਲ ਸਾਹਿਬ, ਗਿਆਨੀ ਜੀ ਕਥਾ ਕਰ ਰਹੇ ਉੱਪਰ, ਤੇ ਆਪਾਂ ਚੱਲੇ ਹਾਂ ਜੀ। ਹਾਂਜੀ, ਰਾਈਡ ਬੁੱਕ ਕੀਤੀ ਹੋਈ ਆ ਤੇ ਗੱਡੀ ਆ ਜਾਂਦੀ ਹੈ। ਇੱਧਰ ਹਲਵਾਈ ਸੁੱਤੇ ਪਏ ਆ। ਚੱਲੇ ਆ, ਲੰਗਰ ਹਾਲ 'ਚ ਆਪਣੇ ਸਾਜ਼ ਪਏ ਆ ਤੇ ਫਿਰ ਆਪਾਂ ਚੱਲਦੇ ਆਂ ਬਾਹਰ ਜੀ। ਇੱਥੇ ਲੱਗੀ ਹੋਈ ਹੈ ਛਬੀਲ ਅੱਜ ਦੇ ਦਿਨ। ਇੱਧਰ ਸਿੰਘ ਸੇਵਾ ਕਰ ਰਹੇ ਆ। ਗੁਰਦੁਆਰਾ ਸਾਹਿਬ ਤੇ ਉਹਦੀਆਂ ਇੱਥੇ ਮਤਲਬ ਇੱਥੇ ਟੰਗ ਤੀਆਂ ਚਾਬੀਆਂ, ਇੱਥੇ ਚਾਬੀ ਛੱਡ ਜਾਂਦੇ ਆ। ਮਤਲਬ ਜੇ ਕੋਈ ਗੱਲਬਾਤ ਹੁੰਦੀ ਹੈ, ਗੱਡੀਆਂ ਕੋਈ ਅੜਿੱਕਾ ਆਉਂਦਾ ਤਾਂ ਆਪ ਗੱਡੀ ਸਾਈਡ 'ਤੇ ਲਾ ਦਿੰਦੇ ਆ। ਲਓ ਜੀ, ਹੁਣ ਚੱਲੇ ਆ। ਇੱਧਰ ਬਾਬਾ ਜੀ ਖੜੇ ਆ, ਉਹ ਗੱਡੀ ਆ ਗਈ। ਹਾਂ, ਫਿਰ ਸਾਜ਼ ਰੱਖਦੇ ਆ ਤੋਂ ਫਿਰ ਚੱਲਦੇ ਆ।
ਅੱਗੇ ਰੱਖ ਦੇਤੇ हैं ਇੱਕ ਵਾਜੇ ਤੇ ਤਬਲੇ ਰੱਖ।
ਜੀ ਵਾਹਿਗੁਰੂ ਜੀ, ਅਸੀਂ ਗੁਰੂ ਘਰ ਤੋਂ ਨਿਕਲਣ ਲੱਗੇ ਆ ਤੇ ਉਬਰ ਸਾਡੀ ਆ ਗਈ ਸੀਗੀ। ਆਹ ਦੇਖੋ, ਛਬੀਲ ਦੇ ਲੰਗਰ ਲੱਗੇ ਆ, ਠੰਡੇ ਮਿੱਠੇ ਚੱਲਦੇ।
ਸੀਟ ਬੈਲਟ ਲਗਾ।
ਅਸਲ 'ਚ ਫੈਨ ਫੋਲੋਵਰ ਫੈਨ ਫੋਲੋਵਰ ਬਹੁਤ ਹੈ ਤੇ ਉਹ ਫਿਰ ਫੋਟੋਆਂ ਫੋਟੋਆਂ ਵਾਸਤੇ ਬਹੁਤ ਜ਼ਿਆਦਾ ਕਰਦੇ ਵੀ ਫੋਟੋਆਂ ਕਰਾਉਣੀਆਂ। ਸੋ ਇਸ ਕਰਕੇ ਆਪਾਂ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹਾਂ, ਆਪਾਂ ਰੁਮਾਲ ਲਾ ਲਿਆ ਇੱਥੇ। ਹਾਂਜੀ, ਤੇ ਮਹਾਰਾਜ ਕਿਰਪਾ ਕਰੇ। ਹਾਂਜੀ, ਇਧਰ ਸਨੈਪਾਂ ਪੈ ਰਹੀਆਂ ਤੇ
ਗੁਰੂ ਘਰ ਆ ਗਿਆ ਆ ਤੇ ਉੱਥੇ ਜਾਮ ਬਹੁਤ ਲੱਗਿਆ ਹੈਗਾ ਔਰ ਟਰੱਕ ਦੇ ਪਿੱਛੇ ਗੁਰੂ ਘਰ ਹੈ, ਟਰੱਕ ਨੇ ਸਾਰਾ ਲੁਕੋ ਲਿਆ।
ਜਾਮ ਬਹੁਤ ਲੱਗਿਆ। ਕੀ ਨਾਮ ਹੈ ਗੁਰਦੁਆਰਾ ਸਾਹਿਬ ਦਾ ਇੱਥੋਂ?
ਸਿੰਘ ਸਭਾ, ਗੁਰਦੁਆਰਾ ਸਿੰਘ ਸਭਾ।
ਗੁਰਦੁਆਰਾ ਸਿੰਘ ਸਭਾ ਬਾਂਡੂਪ।
ਹਾਂਜੀ ਹਾਂਜੀ ਹਾਂਜੀ, ਵਾਂਡੋ ਸਟੇਸ਼ਨ ਰੋਡ। ਹਾਂਜੀ,
ਇਹਨੂੰ ਦੱਸਣਾ ਇੱਥੇ ਗੁਰਦੁਆਰੇ ਜਾਣਾ।
ਆਹ ਵੇਖੋ, ਇੱਕ ਮਿੰਟ ਰੁਕ ਜਾਓ। ਆਹ ਵੇਖੋ, ਇੱਥੇ ਆਪਣਾ ਸਮਾਗਮ ਹੈ ਜੀ। ਆਹ ਛਬੀਲ ਦੇ ਖੁੱਲੇ ਲੰਗਰ ਲੱਗੇ ਆ।
इधर इधर।
ਆਪਣੇ ਵਿੱਚ ਆ ਕੇ ਬੈਠ ਚੁੱਕੇ ਹਾਂ ਤੇ ਇੱਥੇ ਜਲ ਪਾਣੀ ਛਕਦੇ ਹਾਂ। ਉਸ ਤੋਂ ਬਾਅਦ ਫਿਰ ਆਪਣੀ ਹਾਜ਼ਰੀ ਕਿੰਨੇ ਵਜੇ ਭਾਜੀ?
ਆਪਣੀ ਹਾਜ਼ਰੀ ਭਾਈ ਸਾਹਿਬ ਜੀ ਪੌਣੇ ਬਾਰਾਂ ਤੋਂ ਪੌਣੇ ਇੱਕ ਆ।
ਪੌਣੇ ਬਾਰਾਂ ਤੋਂ ਪੌਣੇ ਇੱਕ। ਹੁਣ ਟਾਈਮ ਹੋ ਗਿਆ ਜੀ ਸਵਾ ਗਿਆਰਾਂ।
ਹਾਂਜੀ,
ਐਡਵਾਂਸ ਪਹੁੰਚ ਗਏ ਕਿਉਂਕਿ ਇੱਥੇ ਟ੍ਰੈਫਿਕ ਦਾ ਬਹੁਤ ਪੰਗਾ ਹੁੰਦਾ ਆ। ਸੋ ਪਹਿਲਾਂ ਪਹੁੰਚੇ ਠੀਕ ਹੈ ਜੀ। ਇਹ ਚਣੇ ਆਏ ਜੀ ਨਾਸ਼ਤੇ ਵਾਸਤੇ।
ਬਾਹਰ ਲੰਗਰ ਲੱਗਿਆ ਹੋਇਆ ਜੀ।
ਸੋ ਮਹਾਰਾਜ ਕਿਰਪਾ ਕਰੇ। ਚਲੋ ਆਪਾਂ ਹੋਰ ਨੋਟ ਕਰ ਲਈ, ਚਾਹ ਪੀ ਲਈਏ ਵੈਸੇ, ਪਰ ਜਦੋਂ ਆਪਾਂ ਟਾਈਮ ਤੋਂ ਪਹਿਲਾਂ ਆ ਜਾਈਏ ਤੇ ਜਿਹੜਾ ਗਾਉਣ ਵਾਲਾ ਮੱਚ ਉਹ ਵੀ ਮਰ ਜਾਂਦਾ। ਸੋ ਟਾਈਮ ਜੇ ਚਾਹੀਏ ਤੇ ਫਿਰ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਜਸ ਗਵਾ ਲੈਣ ਆਪਣਾ। ਚੱਲੇ ਹਾਂ ਆਪਾਂ ਉੱਪਰ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ।
ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਹਨ, ਉੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜਾ ਲਾਸ਼ਾਨੀ ਸ਼ਹਾਦਤ ਹੈ, ਉਸ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਹਨ। ਪਰ ਅੱਜ ਅਸੀਂ ਉਹਨਾਂ ਸ਼ਹਾਦਤਾਂ ਨੂੰ ਉਹਨਾਂ ਸ਼ਹਾਦਤਾਂ ਤੋਂ ਮੁਨਕਰ ਹੋ ਗਏ ਹਾਂ, ਗੁਰੂ ਦੀ ਮਰਿਆਦਾ ਤੋਂ ਉਲਟ ਹੋ ਗਏ ਹਾਂ। ਸਤਿਗੁਰੂ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਉਹ ਮਹਾਨ ਕੁਰਬਾਨੀਆਂ, ਮਹਾਨ ਸ਼ਹੀਦੀਆਂ ਤੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣ ਦਾ ਸਤਿਗੁਰੂ ਜੀ ਬਲ ਬਖਸ਼ਣ। ਆਪ ਸੰਗਤਾਂ ਬੜੇ ਪਿਆਰ ਦੇ ਨਾਲ ਲੰਮੇ ਸਮੇਂ ਤੋਂ ਹਾਜ਼ਰੀ ਭਰ ਰਹੇ ਹੋ। ਥੋੜਾ ਜਿਹਾ ਸਮਾਂ ਆਪਣੇ ਕੋਲੇ ਹੋਰ ਹੈ। ਆਓ ਬੜੇ ਪਿਆਰ ਦੇ ਨਾਲ ਜਿੱਥੇ ਆਪਾਂ ਮਨ ਤਨ ਕਰਕੇ ਹਾਜ਼ਰੀ ਲਵਾ ਰਹੇ ਹਾਂ, ਉੱਥੇ ਰਸਨਾ ਨੂੰ ਪਵਿੱਤਰ ਕਰੀਏ, ਪਾਵਨ। ਪੂਰੇ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ ਰਾਈਡ ਬੁੱਕ ਹੋਈ ਆ ਤੇ ਮਹਾਰਾਜ ਕਿਰਪਾ ਕਰੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਪ੍ਰਸ਼ਾਦਾ ਭੋਜਨ ਉੱਥੇ ਹੀ ਛਕਾਂਗੇ। ਦੇਖੋ ਜੀ ਕਿਤਾਬਾਂ ਕਿੱਦਾਂ ਜਾ ਰਹੀਆਂ, ਕਿਤਾਬਾਂ ਦੇਖੋ ਕਿੱਦਾਂ ਜਾ ਰਹੀਆਂ, ਇਹ ਜਿੱਦਾਂ ਇੱਟ ਰੋੜੇ ਜਾਂਦੇ ਹੁੰਦੇ ਚਲਾ ਚਲਾ ਕੇ। ਕਿਆ ਬਾਤ ਹੈ। ਚੱਲ ਰਹੀ ਹੈ ਸੇਵਾ ਛਬੀਲ। ਗੱਡੀ ਆ ਗਈ ਆਪਣੀ ਜੀ, ਸੋ ਸਾਜ ਰੱਖ ਲਏ ਆ ਤੇ ਚੱਲਦੇ ਆਂ ਜੀ। ਮਲੇਸ਼ੀਆ ਦੀ ਆ ਗਈ ਹੈ ਗੱਡੀ ਬੈਠ ਕੇ ਸੱਤੇ ਹੈ ਨਾ।
ਸਹੀ ਗੱਲ ਹੈ ਭਾਜੀ। ਹੂੰ।
ਅਰੇ ਯਾਰ, ਛਬੀਲ ਰਹਿ ਗਈ।
ਮੈਂ ਤੇ ਪੀ ਲਿਆ ਤਿੰਨ ਗਲਾਸ, ਤਿੰਨ ਗਲਾਸ ਪੀ ਲਏ ਮੈਂ।
ਹੈਂ? ਤਿੰਨ ਗਲਾਸ ਵੀ ਹੈ ਯਾਰ, ਲੈ ਕੇ ਆਉਣੀ ਸੀ ਬੋਤਲ 'ਚ ਪਵਾ ਲੈਂਦੇ ਗੁਰੂਆ, ਮਿੱਠਾ ਹੈ ਨਹੀਂ ਸੀ।
ਅੱਛਾ।
ਮਿੱਠਾ ਹਿਸਾਬ ਦਾ ਸੀ।
ਉਦਣ ਸੁੱਖੀ ਨੇ ਛਬੀਲ ਬਣਾਈ ਗੁਰੂਆ, ਤੁੰਨ ਕੇ ਇਹਨੇ ਸੀਰਪ ਪਾਤਾ ਤੇ ਤੁੰਨ ਕੇ ਖਪਾਈ।
ਹਾਂ, ਅੱਛਾ।
ਖੰਡ ਨਹੀਂ।
ਉਹ ਬਾਬਾ ਉਹਨਾਂ ਜਿਵੇਂ ਨਾ ਸ਼ਹਿਦ ਹੀ ਬਣੀ ਪਈ ਸੀ ਬਸ।
ਅੱਛਾ।
ਛਬੀਲ ਕਾਹਦੀ ਸੀ? ਸ਼ਹਿਦ।
ਇੱਥੇ ਵਾਲੀ ਇੱਥੇ ਵਾਲੀ ਠੀਕ ਸੀ ਜਿਹੜੀ ਆ ਹੁਣ ਪੀਤੀ?
ਮਾਮਾ, ਜਦੋਂ ਬਣਾਉਂਦੇ ਨਾ ਆਪਾਂ, ਉਹਦੇ 'ਚ ਖੰਡ ਨਹੀਂ ਪਾਉਂਦੇ, ਸਿਰਫ ਉਹੀ ਪਾਈ ਸੀ।
ਸੱਤੇ ਜਿਹੜੀ ਸੱਤੇ ਜਿਹੜੀ ਇੱਥੇ ਬਣੀ ਕਿੱਦਾਂ, ਠੀਕ ਸੀ ਉਹ ਪੀਣ ਵਾਲੀ?
ਬਹੁਤ ਲਾਈਟ ਸੀ ਅੱਜ, ਬਹੁਤ ਵਧੀਆ ਸੀ।
ਤੇ ਮਾਮਾ ਬੋਤਲ ਭਰਾ ਹੀ ਲੈਂਦਾ।
ਜਿਹਨੂੰ ਆਪਾਂ ਮੀਡੀਅਮ ਕਹਿ ਦਿੰਦੇ ਆ ਨਾ,
ਹਾਂ,
ਕਿੰਨੀ ਬੋਤਲ?
ਪੀਣ ਹੋਊਗਾ।
ਇੱਕ ਬੋਤਲ ਭਰਾ ਲੈਂਦੇ।
ਇੱਕ ਬੋਤਲ 'ਚ ਕੀ ਹੁੰਦਾ ਭਾਜੀ?
ਇੱਕ ਬੋਤਲ ਤਾਂ ਇਹੀ ਪੀ ਜਾਂਦਾ ਇਕੱਲਾ ਹੀ।
ਸਤਾ ਸਤਿਆ
ਮੈਂ ਹੁਣੇ ਕਹਿ ਹੀ ਲੱਗਾ ਸੀ, ਮੈਂ ਇੱਕ ਤੇ ਮੈਂ ਹੀ ਪੀ ਜਾਣੀ ਸੀ।
ਤੇਰੀ ਕੁੜੀਆ, ਤਿੰਨ ਗਲਾਸ ਤੂੰ ਇੱਥੇ ਪੀ ਲਏ ਤੇ ਇੱਕ ਬੋਤਲ ਤੂੰ ਵੀ ਪੀ ਜਾਂਦਾ।
ਹੋਰ।
ਫੇਰ ਵੀਰੇ ਤੇਰਾ ਹੱਲਿਆ ਸਿਸਟਮ, ਤੇਰਾ ਔਖਾ ਹੈ।
ਇੱਕ ਬੋਤਲ ਇੱਥੇ ਹੀ ਪੀ ਲਈ ਉਹਨੇ, ਚਾਰ ਗਲਾਸ ਹੋ ਗਏ ਉਹਦੇ।
ਹਾਂ,
ਜਦੋਂ ਪਹਿਲੇ ਗਿਆ ਇਕੱਲਾ ਇੱਕ ਲਾ ਕੇ ਆਇਆ, ਫਿਰ ਮੇਰੇ ਨਾਲ ਖੜਾ ਹੋ ਗਲਾਸ ਹੋਰ ਮਾਰ ਲਿਆ।
ਇੱਕ ਪਹਿਲੇ ਪੀਤਾ, ਤਿੰਨ ਹੁਣ ਪੀਤੇ ਆ।
ਹੁਣ ਤੈਨੂੰ ਹੋਰ ਵੀ ਹੈ, ਤੇਰਾ ਔਖਾ ਹੈ।
ਹੋਰ। ਹਾਂ।
ਤੈਨੂੰ ਕਾਰਡ ਜਿਹਾ ਲਿਆ ਕੇ ਦੇਣ ਵਾਲਾ ਸੱਤਿਆ, ਜਿਹੜਾ ਉਹ ਬੋਤਲਾਂ ਵਾਲਾ ਨਹੀਂ ਹੁੰਦਾ, ਘੋਲ ਘੋਲ ਕੇ ਪੀ ਚੱਲ।
ਭੁੱਖ ਵੀ ਲੱਗੀ, ਪਿਆਸ ਵੀ ਲੱਗੀ।
ਅਸੀਂ ਵੀ ਤੇਰੇ ਨਾਲ ਆ ਯਾਰ, ਤੈਨੂੰ ਕੋਈ ਜ਼ਿਆਦਾ ਭੁੱਖ ਲੱਗਦੀ ਹੈ?
ਬਸ ਸਰੀਰ ਦੇ ਹਿਸਾਬ ਨਾਲ ਨਾ।
ਸਰੀਰ ਸਾਡੇ ਸਰੀਰ ਨਹੀਂ ਗੇ।
ਨਹੀਂ,
ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਤੈਨੂੰ ਕੋਈ ਜ਼ਿਆਦਾ ਲੱਗਦੀ ਭੁੱਖ ਥੋੜ੍ਹੀ ਜਿਹੀ,
ਤੈਨੂੰ ਮੈਂ ਉਹੀ ਤੇ ਕਹਿ ਰਿਹਾ, ਸਰੀਰ ਵੇਖ।
ਫਿਰ ਤੇਰੇ ਸਬਰਾਂ ਦਾ ਬੰਨ ਟੁੱਟ ਜਾਣਾ, ਤੈਨੂੰ ਪਰਵਾਹ ਨਹੀਂ ਹੁੰਦੀ ਵੀ ਸੰਗਤ ਦੇਖਦੀ ਹੈ ਜਾਂ ਨਾ। ਤੂੰ ਸਿੱਧਾ ਜਿਵੇਂ ਭਾਜੀ ਗਏ ਸੀ ਨਾ ਮੀਂਹ ਚੀਰ, ਫਿਰ ਤੂੰ ਜਾਣਾ ਸਾਰਾ ਕੁਝ ਚੀਰਦਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆ ਗਏ ਆ, ਤਾਂ ਇੱਥੋਂ ਸਾਜ਼ ਚੱਕ ਕੇ ਹੁਣ ਚੱਲਦੇ ਹਾਂ ਆਪਾਂ ਸਿੱਧਾ ਉੱਪਰ ਰਿਹਾਇਸ਼ 'ਚ, ਤੇ ਬਸ ਇਹੀ ਹੈ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਤੇ ਇੱਥੇ ਆਪਾਂ ਛਕਦੇ ਹਾਂ ਲੰਗਰ। ਮਹਾਰਾਜ ਕਿਰਪਾ ਕਰੇ। ਚਲੋ ਮੂਹਰੇ।
ਕੱਪੜੇ ਕੁਪੜੇ ਲਾ ਕੇ ਫਿਰ ਆ ਜਾਂਦੇ ਨੇ।
ਨਹੀਂ ਨਹੀਂ, ਇੱਥੇ ਛਕਦੇ ਹਾਂ ਲੰਗਰ। ਹਾਂਜੀ ਬੋਲੋ।
ਬਹੁਤ ਵਧੀਆ ਲੰਗਰ ਹੈ ਮਹਾਰਾਜ, ਬਹੁਤ।
ਨਾ ਉੱਥੇ ਕਹਿੰਦੇ ਬਾਂਡੋ ਬਹੁਤ ਵਧੀਆ ਪ੍ਰਸ਼ਾਦਾ
ਨਾ, ਇਹ ਵੀ ਬਹੁਤ ਵਧੀਆ ਭਾਈ।
ਕਹਿੰਦਾ ਉੱਥੇ ਮਨਚੂਰੀਅਨ ਮਿਲੇਗਾ, ਨਿਊਡਲ।
ਦਾ ਛਕ ਲਿਆ ਤੇ ਹੁਣ ਚੱਲੇ ਆਪਾਂ ਇੱਧਰ। ਮੇਰਾ ਜੋੜਾ ਬਾਹਰ ਰਹਿ ਗਿਆ, ਫੜੋ ਸਾਜ਼, ਤੇ ਮੈਂ ਇੱਕ ਮਿੰਟ ਸੋਹਣੀ ਪਾ ਕੇ ਆ ਗਿਆ, ਇੱਧਰ ਰੱਖਿਓ ਕੇ ਸਾਰਾ। ਝੂਟੇ ਲੈਣੋਂ ਹਟ ਜਾਓ ਬਾਬਾ ਜੀ, ਕਦੇ ਥੱਲੇ ਨੂੰ ਚੱਲ ਗਏ, ਕਦੇ ਤਾਂਹ ਨੂੰ ਚੱਲ ਗਏ।
ਨਹੀਂ ਮਹਾਰਾਜ, ਅਸੀਂ ਤੁਹਾਡੇ ਕਰਕੇ ਗਏ ਆ, ਨਹੀਂ ਤਾਂ ਸਾਨੂੰ
ਇਹ ਬਿਜਲੀ ਬਹੁਤ ਬਲਦੀ ਇਹ 'ਚ, ਲਿਫਟ 'ਚ। ਸੋ ਮਹਾਰਾਜ ਕਿਰਪਾ ਕਰੇ। ਆਪਾਂ ਪਹੁੰਚ ਗਏ ਹਾਂ ਜੀ ਆਪਣੀ ਮੰਜ਼ਿਲ ਤੇ, ਰੂਮ ਦੇ ਲਾਗੇ ਛਾਗੇ ਆਪਣੀ ਮੰਜ਼ਿਲ ਤੇ ਆਪਾਂ ਪਹੁੰਚ ਚੁੱਕੇ ਹਾਂ।
ਆਪਣੇ ਰੂਮ ਦੇ ਲਾਗੇ ਛਾਗੇ।
ਉਹਦੀ ਆਸ ਕਰਦਾ ਤੁਸੀਂ ਬਲੌਗ ਇੰਜੋਏ ਕੀਤਾ ਹੋਊ।
ਓਏ, ਉਹ ਨੋਟ ਉੱਡ ਜਾਏਗਾ ਆਪਣੇ ਆਪਣੇ
ਆਪਾਂ ਕਮਰੇ 'ਚ ਪਹੁੰਚ ਗਏ ਆ, ਸੋ ਆਪਾਂ ਹੁਣ ਥੋੜਾ ਰੈਸਟ ਕਰਨ ਲੱਗੇ ਆ, ਤੇ
ਨੋਟ ਚੱਕ ਲਿਆ।
ਤਬਲੇ ਤੋਂ ਨਹੀਂ ਉੱਡਿਆ।
ਮਹਾਰਾਜ ਕਿਰਪਾ ਕਰੇ, ਸਤਿਗੁਰੂ ਸੱਚੇ ਪਾਤਸ਼ਾਹ।
ਮੈਂ ਕਿਹਾ ਉਹ ਥੱਲੇ ਲੈ ਆਇਆ ਮੈਂ ਸਟੇਜ ਤੋਂ।
ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਓਪਨ ਕਰੋ, ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਸੋ ਆਪਾਂ ਕਰਦੇ ਹਾਂ ਬਲੌਗ the and ਜੀ। ਸਤਿ ਸ਼੍ਰੀ ਅਕਾਲ ਜੀ।